ਕਰ ਲੋਕਰ ਸਸਕਾ ਦੋਸਤੋ ਕੀ ਹਾਲ ਹੈ ਟਿਕ ਟਕ ਉਨ ਲੁਧਿਆਣਾ ਜਾ ਰਿਹਾ ਸੀਗਾ ਯਾਰ ਲੇਟ ਹੋ ਗਿਆ ਕੋਈ ਜ਼ਰੂਰੀ ਕੰਮ ਸੀਗਾ ਅੱਜ ਪਾਰਟੀ ਦਾ ਸੋ ਮੈਂ ਦੱਸਣਾ ਚਾਹੁੰਨਾ ਹੈ ਦੋਸਤੋ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਜਿਹੜੇ ਹਾਲਾਤ ਹੈ ਉਹ ਦਿਨ-ਬ-ਦਿਨ ਹੋਰ ਖਰਾਬ ਹੁੰਦੇ ਜਾ ਰਹੇ ਨੇ ਸੋ ਇਰੇਤੇ ਅਗਰ ਨਾ ਕਾਬੂ ਪਾਇਆ ਤਾਂ ਮੇਰਾ ਖਿਆਲ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੰਭਵ ਹੋ ਜਾਏਗਾ ਸਰਕਾਰ ਦਾ ਕਾਬੂ ਹੈ ਸੋ ਮੈਂ ਗੱਲ ਕਰਨਾ ਚਾਹਣਾ ਹੈ ਤਰਨਤਾਰਨ ਦੀ 올 ਪਿੰਡ ਹੈ ਰੋਟੋਲ ਵਿਲੇਜ ਤਰਨਤਾਰਨ ਦੇ ਵਿੱਚ ਔਰ ਉਥੇ ਐਕਸ ਜਰਨੈਲ ਸਿੰਘ ਸਾਡੇ ਸਰਪੰਚ ਹੋਇਆ ਕਰਦੇ ਸਨ ਔਰ ਬੜਾ ਚੰਗਾ ਵਿਅਕਤੀ ਸੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ ਪੰਚਾਇਤ ਬੋਲੀ ਸੀ ਉਥੇ ਔਰ ਦਿਨ ਦਿਹਾੜੇ ਗੁਰਦਿਆਲ ਸਿੰਘ ਨਾਮ ਦੇ ਵਿਅਕਤੀ ਨੇ ਜਿਹੜਾ ਅੱਜ ਕੱਲ ਆਪ ਦੇ ਤਲੁਕਾਤ ਆਮ ਆਦਮੀ ਪਾਰਟੀ ਦਾ ਰੱਖਦੇ ਐ ਸੋ ਦਿਨ ਦਿਹਾੜੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਜ਼ ਤੁਹਾਨੂੰ ਵੇਖਣ ਨੂੰ ਮਿਲਦੀਆਂ ਹਨ ਖੰਡੂਰ ਸਾਹਿਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਸਾਡੇ ਸੁਪਾਲ ਸਿੰਘ ਖਹਿਰਾ ਜਿੱਥੋਂ ਚੋਣਾਂ ਲੜਦੇ ਨੇ ਤੇ ਚਰਨਜੀਤ ਸਿੰਘ ਨਾਮ ਦਾ ਐਸਆਈ ਨੂੰ ਕੁਲਦੀਪ ਸਿੰਘ ਨੇ ਇਹ ਹੈਗਾ ਕੋਟ ਮੁਹੰਮਦ ਖਾਨ ਇੱਕ ਪਿੰਡ ਹੈਗਾ ਸੋ ਇਹ ਬੜਾ ਚੰਗਾ ਬੰਦਾ ਸੀ ਜਿਹੜਾ ਚਰਨਜੀਤ ਸਿੰਘ ਸੀ ਇਮਾਨਦਾਰ ਸੀ ਲਿਆਗਤ ਵਾਲਾ ਸੀ ਇਲਾਕੇ 'ਚ ਬੜੀ ਏਰੀ ਮਹਿਮਾ ਤੇ ਪ੍ਰਸੰਸਾ ਸੀ ਕੋਲਦੀਪ ਸਿੰਘ ਜਿਹੜਾ ਆਮ ਆਦਮੀ ਪਾਰਟੀ ਦਾ ਸਰਪੰਚ ਸੀ ਉਹਨੇ ਐਸਐਚਓ ਤੇ ਡੀਐਸਪੀ ਦੇ ਸਾਹਮਣੇ ਇਸ ਵਿਅਕਤੀ ਦੇ ਗੋਲੀਆਂ ਮਾਰ ਦਿੱਤੀਆਂ ਲੇਕਿਨ ਮੂਪ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ ਸੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਪੂਰੇ ਪੰਜਾਬ ਚ ਬਣ ਚੁੱਕੇ ਆ। ਔਰ ਇਨਾ ਹਾਲਾਤਾਂ ਤੇ ਹੁਣ ਇਹ ਹਾਲਾਤ ਬੇਕਾਬੂ ਹੁੰਦੇ ਜਾਂਦੇ ਆ। ਸੋ ਮੈਂ ਤਾਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ rather than opposition ਦੀ ਆਵਾਜ਼ ਨੂੰ ਬੰਦ ਕਰਨ ਦੀ ਬਜਾਏ opposition ਦੀਆਂ ਦਿੱਤੀਆਂ ਹੋਈਆਂ ਸਲਾਹਾਂ ਤੇ ਅਗਰ ਸਰਕਾਰ ਕੰਮ ਕਰੇਗੀ ਤਾਂ ਸਾਨੂੰ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਅਸੀਂ ਉਹ ਜੀ ਦਾ ਸਿਆ ਕਰਾਂਗੇ ਤੇ ਤੁਸੀਂ ਉਹਰੇ ਤੇ ਕੰਮ ਕਰਕੇ ਅਗਰ ਤੁਸੀਂ ਕੰਮ ਕਰੋਗੇ ਤਾਂ ਮੇਰਾ ਖਿਆਲ ਪੰਜਾਬ ਦੇ ਹਾਸਤੇ ਉਹ ਠੀਕ ਹੋਏਗਾ ਸੋ ਆਸ ਕਰਦਾ ਕਿ ਮੁੱਖ ਮੰਤਰੀ ਪੰਜਾਬ ਇਧਰ ਉਧਰ ਆਪਦਾ ਧਿਆਨ ਹਟਾ ਕੇ ਜੇ ਲਾ ਐਂਡ ਆਰਡਰ ਤੇ ਫੋਕਸ ਕਰ ਲੈਣਗੇ ਤਾਂ ਪੰਜਾਬ ਬਚ ਜਾਏਗਾ ਨਹੀਂ ਤਾਂ ਪੰਜਾਬ ਦੇ ਹਾਲਾਤ ਦਿਨ ਬਦਨ ਗੰਭੀਰ ਹੁੰਦੇ ਜਾ ਰਹੇ ਔਰ ਆਸ ਕਰਦੇ ਕਿ ਜਰੂਰ ਪੰਜਾਬ ਦੀ ਪੁਲਿਸ ਵੀ ਆਗਦਾ ਰਵਈਆ ਇਧਰ ਉਧਰ ਦੀਆਂ ਫਜ਼ੂਲ ਗੱਲਾਂ ਤੋਂ ਹਟਾ ਕੇ ਲਾਅ ਐਂਡ ਆਰਡਰ ਤੇ ਅਗਰ ਪੰਜਾਬ ਦੇ ਡੀਜੀਪੀ ਅਗਰ ਕੰਮ ਕਰਨ ਤਾਂ ਬਿਹਤਰੀਨ ਹੋਏਗਾ ਨਹੀਂ ਤਾਂ ਇਹਨਾਂ ਲੋਕਾਂ ਦਾ ਕਾਲੇ ਅੱਖਰਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਨਾ ਲਿਖਣਗੇ ਸੋ ਧੰਨਵਾਦ ਹੈ ਹੀ ਤੁਹਾਨੂੰ ਜਾਣਕਾਰੀ ਦੇਣੀ ਸੀ ਸੋ ਚੜਦੀ ਕਲਾ ਚਰੋ ਪ੍ਰਮਾਤਮਾ Tonus Arya noted drosti bakhshe thank you